ਰੋਜ਼ ਪਾਕਿਸਤਾਨ ਵੱਲੋਂ ਡਰੋਨ ਰਾਹੀਂ ਭਾਰਤੀ ਖੇਤਰ ਵਿੱਚ ਨਸ਼ੀਲੇ ਪਦਾਰਥ ਭੇਜਣ ਦੇ ਮਾਮਲੇ ਸਾਹਮਣੇ ਆ ਰਹੇ ਨੇ। ਦੱਸ ਦੇਈਏ, ਜਿਨ੍ਹਾਂ ਦੇ ਨਾਪਾਕ ਮਨਸੂਬਿਆਂ ਨੂੰ ਸਰਹੱਦ ਤੇ ਤਾਇਨਾਤ ਬੀਐਸਐਫ ਦੇ ਜਵਾਨ ਜਿਹੜੇ ਨੇ ਨਾਕਾਮ ਕਰਦੇ ਰਹਿੰਦੇ ਨੇ, ਤੇ ਹੁਣ ਇੱਕ ਵਾਰ ਫਿਰ ਗੁਰਦਾਸਪੁਰ ਦੇ ਤਲਵੰਡੀ ਵਿਰਕ ਦੇ ਖੇਤਾਂ 'ਚੋਂ ਪਾਕਿਸਤਾਨੀ ਡਰੋਨ ਬਰਾਮਦ ਕਰਨ 'ਚ ਸਫਲਤਾ ਮਿਲੀ ਹੈ। ਦੱਸ ਦੇਈਏ, ਮੌਕੇ ਤੇ ਪਹੁੰਚੇ ਐਸਪੀਡੀ ਬਲਵਿੰਦਰ ਅ, ਸਿੰਘ ਨੇ ਦੱਸਿਆ ਹੈ ਕਿ ਪੁਲਿਸ ਨੇ ਗੁਰਦਾਸਪੁਰ ਦੇ ਸਰਹੱਦੀ ਪਿੰਡ ਤਲਵੰਡੀ ਵਿਰਕ ਦੇ ਖੇਤਾਂ 'ਚੋਂ ਪਾਕਿਸਤਾਨੀ ਡਰੋਨ ਬਰਾਮਦ ਕੀਤਾ ਹੈ। ਤੇ ਐਸਪੀਡੀ ਨੇ ਦੱਸਿਆ ਹੈ ਕਿ ਬੀਐਸਐਫ ਦੇ ਜਵਾਨਾਂ ਵੱਲੋਂ ਮਿਲੀ ਜਾਣਕਾਰੀ ਅਨੁਸਾਰ ਬੀਤੀ ਦੇਰ ਰਾਤ ਬੀਐਸਐਫ ਸੈਕਟਰ ਗੁਰਦਾਸਪੁਰ ਦੀ ਸਰਹੱਦੀ ਚੌਂਕੀ ਚੰਦੂ ਵਡਾਲਾ ਵਿਖੇ ਇੱਕ ਡਰੋਨ ਗਤੀਵਿਧੀ ਦੇਖੀ ਗਈ, ਜਿਸ ਤੋਂ ਬਾਅਦ ਸਰਹੱਦ ਤੇ ਤਾਇਨਾਤ ਬੀਐਸਐਫ ਦੇ ਜਵਾਨਾਂ ਨੇ ਡਰੋਨ ਤੇ ਤਿੰਨ ਰਾਊਂਡ ਫਾਇਰ ਕੀਤੇ ਅਤੇ ਡਰੋਨ ਵਾਪਸ ਪਰਤਿਆ ਸੀ। ਜਦੋਂ ਸਵੇਰੇ ਸਰਹੱਦੀ ਇਲਾਕੇ ਵਿੱਚ ਤਲਾਸ਼ੀ ਮੁਹਿੰਮ ਚਲਾਈ ਗਈ ਤਾਂ ਗਿਆਰਾਂ ਕਿਲੋ ਹੈਰੋਇਨ ਜਿਹੜੀ ਹੈ, ਹੈਰੋਇਨ ਗਿਆਰਾਂ ਕਿਲੋ ਬਰਾਮਦ ਕੀਤੀ ਗਈ ਸੀ ਤੇ ਬੀਐਸਐਫ ਦੇ ਜਵਾਨਾਂ ਦਾ ਮੰਨਣਾ ਹੈ ਕਿ ਇਹ ਇਸੇ ਡਰੋਨ ਰਾਹੀਂ ਸੁੱਟੀ ਹੋ ਸਕਦੀ ਹੈ। ਪੁਲਿਸ ਨੇ ਇਸ ਪਾਕਿਸਤਾਨੀ ਡਰੋਨ ਨੂੰ ਜ਼ਬਤ ਕਰਕੇ ਜਾਂਚ ਲਈ ਭੇਜ ਦਿੱਤਾ ਹੈ ਅਤੇ ਇਹ ਪਤਾ ਲਗਾਉਣ ਲਈ ਆਸ-ਪਾਸ ਦੇ ਇਲਾਕੇ 'ਚ ਤਲਾਸ਼ੀ ਮੁਹਿੰਮ ਚਲਾਈ ਜਾ ਰਹੀ ਹੈ ਕਿ ਇਸ ਡਰੋਨ 'ਚ ਕੋਈ ਹੋਰ ਚੀਜ਼ ਡਿੱਗੀ ਹੈ ਜਾਂ ਨਹੀਂ।
ਬੀਐਸਐਫ, ਬਾਰਡਰ ਸਿਕਿਉਰਿਟੀ ਫੋਰਸ ਤੇ ਗੁਰਦਾਸਪੁਰ ਪੁਲਿਸ ਨੂੰ ਜੁਆਇੰਟਲੀ ਇੱਕ ਕਾਫੀ ਵੱਡੀ ਸਫਲਤਾ ਮਿਲੀ ਹੈ। ਅ, ਮਿਤੀ ਛੱਬੀ ਮਈ ਦੋ ਹਜ਼ਾਰ ਚੌਵੀ ਦੀ ਰਾਤ ਨੂੰ ਇੱਕ ਹਮਿੰਗ ਸਾਊਂਡ ਜਿਹੜਾ ਹੈ ਉਹ ਡਿਟੈਕਟ ਹੋਇਆ ਸੀ ਬੀਓਪੀ ਚੰਦੂ ਵਡਾਲਾ ਤੋਂ, ਜਿੱਥੇ ਬੀਐਸਐਫ ਦੇ ਅਲਰਟ ਜਵਾਨ ਨੇ ਇਹ ਇਮੀਡੀਏਟਲੀ ਜੋ ਹੈ ਉਹ ਇਨਫੋਰਮੇਸ਼ਨ ਅੱਗੇ ਸ਼ੇਅਰ ਕੀਤੀ, ਜਿਸ ਤੋਂ ਬਾਅਦ ਬੀਐਸਐਫ ਦੁਆਰਾ ਤਿੰਨ ਰਾਊਂਡ ਵੀ ਫਾਇਰ ਕੀਤੇ ਗਏ। ਅ, ਉਸ ਤੋਂ ਬਾਅਦ ਇੱਕ ਜੁਆਇੰਟ ਸਰਚ ਆਪਰੇਸ਼ਨ ਕੀਤਾ ਗਿਆ, ਜਿਹਦੇ ਵਿੱਚ ਸਾਨੂੰ ਇੱਕ ਕਾਫੀ ਵੱਡੀ ਮਾਤਰਾ ਦੇ ਵਿੱਚ ਰਿਕਵਰੀ ਹੋਈ ਹੈ, ਜੋ ਸਸਪੈਕਟਡ ਹੈਰੋਇਨ ਲੱਗ ਰਹੀ ਹੈ। ਅ, ਇਹ ਅਪਰੋਕਸੀਮੇਟਲੀ ਦਸ ਪੁਆਇੰਟ ਛੇ ਚਾਰ ਪੰਜ ਕੇਜੀ ਹੈ। ਔਰ ਉਸ ਤੋਂ ਫਰਦਰ ਡਿਵੈਲਪਮੈਂਟ ਕਰਦੇ ਹੋਏ ਅਸੀਂ ਹੋਰ ਵੀ ਸਰਚ ਆਪਰੇਸ਼ਨ ਕੀਤਾ, ਜਿਸ ਦੇ ਵਿੱਚ ਸਾਨੂੰ ਇੱਕ ਡਰੋਨ ਹੈਗਜ਼ਾਕਾਪਟਰ ਜਿਹੜਾ ਉਹ ਵੀ ਰਿਕਵਰ ਹੋਇਆ। ਇਹ ਸਾਰੇ ਮੈਟਰ ਦੀ ਫਰਦਰ ਇਨਵੈਸਟੀਗੇਸ਼ਨ ਜਿਹੜੀ ਹੈ ਉਹ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ।
ਸਰ, ਡਰੋਨ ਸੇਮ ਜਗ੍ਹਾ ਤੋਂ ਮਿਲੇ?
ਤੇ ਉਹ ਥੋੜ੍ਹੀ ਵੱਖਰੀ ਜਗ੍ਹਾ ਤੋਂ ਮਿਲਿਆ, ਦੂਜੀ ਜਗ੍ਹਾ ਤੋਂ ਮਿਲਿਆ।
ਸਰ, ਕੋਈ ਕੀਤਾ ਅਰੈਸਟ ਨਹੀਂ?
ਇਹਦੇ ਵਿੱਚ ਸਾਡੇ ਕੋਲ ਸਸਪੈਕਟਸ ਹੈਗੇ, ਅਸੀਂ ਉਹਨਾਂ ਨੂੰ ਵੈਰੀਫਾਈ ਕਰ ਰਹੇ ਹਾਂ ਤੇ ਫਰਦਰ ਇਨਵੈਸਟੀਗੇਸ਼ਨ, ਕਿਉਂਕਿ ਹਾਲੇ ਕੁਛ ਹੀ ਟਾਈਮ ਬੀਤਿਆ ਹੈ, ਅਸੀਂ ਇਹਦੀ ਫਰਦਰ ਇਨਵੈਸਟੀਗੇਸ਼ਨ ਕਰ ਰਹੇ ਹਾਂ। ਸਾਨੂੰ ਉਮੀਦ ਹੈ ਜਲਦੀ ਇਹ ਬੰਦੇ ਫੜੇ ਜਾਣਗੇ।
ਸਾਰੇ ਇਨਵੈਂਟਰੀ ਕੀਮਤ ਕਿੰਨੀ ਹੋਈ ਸਰ?
ਨਹੀਂ, ਇਹ ਦਾ ਡਿਸਕਲੋਜ਼ ਨਹੀਂ ਕੀਤੀ ਜਾਂਦੀ ਕਿਉਂਕਿ it's not
sir, ਚੋਣਾਂ ਦੇ ਲਾਗੇ ਚਾਗੇ ਇੰਨੀ ਵੱਡੀ ਤਾਦਾਦ ਦੇ ਵਿੱਚ ਨਸ਼ਾ।
ਨਹੀਂ, ਅ, ਉਹੀ ਸਪੈਸ਼ਲੀ ਅਸੀਂ ਇਹ ਵੀ ਕਹਿਣਾ ਚਾਹੁੰਦੇ ਹਾਂ ਕਿ because ਚੋਣ ਜਾਬਤਾ ਚੱਲ ਰਿਹਾ ਹੈ, ਅਸੀਂ ਹਰ ਕਿਤੇ ਨਾਕੇ ਵੀ ਲਾਏ ਹੈ, ਸਰਚ ਆਪਰੇਸ਼ਨ ਵੀ ਚੱਲ ਰਿਹਾ ਹੈ, B S F is also on high alert. ਸੋ ਇਸ ਕਰਕੇ ਸਾਨੂੰ ਜਿਹੜੀ ਵੀ ਕੋਈ ਕ੍ਰਾਸ ਬਾਰਡਰ ਕੋਈ ਸਮਗਲਿੰਗ ਹੋ ਰਹੀ ਹੈ ਜਾਂ ਕ੍ਰਾਸ ਬਾਰਡਰ ਤੋਂ ਕੋਈ ਐਕਟੀਵਿਟੀ ਹੁੰਦੀ ਹੈ, ਉਹਦੇ 'ਤੇ ਵੀ ਸਾ- ਸਾਡੀ ਦੋਨੋਂ ਦੀ ਏਜ ਦੋਨੋਂ ਜਿਹੜੇ ਏਜੰਸੀਜ਼ ਇਹਨਾਂ ਦੀ ਨਜ਼ਰ ਹੈਗੀ ਤੇ ਕੋਈ ਵੀ ਇਸ ਤਰ੍ਹਾਂ ਦੀ ਚੀਜ਼ ਨੂੰ ਕਾਮਯਾਬ ਨਹੀਂ ਹੋਣ ਦਿੱਤਾ ਜਾਏਗਾ। ਔਰ ਇਹ ਇੱਕ ਵੱਡੀ ਸਫਲਤਾ ਇਸ ਕਾਰਨ ਹੀ ਹੈ ਕਿਉਂਕਿ ਬੀਐਸਐਫ ਵੀ ਕਾਫੀ ਅਲਰਟ ਸੀਗੀ ਤੇ ਪੁਲਿਸ ਦੀ ਜਿਹੜੀ ਪੈਟਰੋਲਿੰਗ ਹੈ ਉਹ ਵੀ ਅਲਰਟ ਸੀ। ਉਹਨਾਂ ਨੇ ਮਿਲ ਕਰ ਕਾਫੀ ਅੱਛਾ ਰਿਕਵਰੀ ਵੀ ਕੀਤੀ ਹੈ ਤੇ ਇਹਨੂੰ ਬਸਟ ਵੀ ਕੀਤਾ ਹੈ।
ਇਲੈਕਸ਼ਨ ਦੌਰਾਨ ਕਿੰਨੀ ਕੁ ਰਿਕਵਰੀ?
ਕੇਸ ਪਤਾ ਨਹੀਂ।
ਇਸ ਤੋਂ ਪਹਿਲਾਂ ਵੀ ਵੱਖ-ਵੱਖ ਮੁਕੱਦਮਿਆਂ ਦੇ ਵਿੱਚ ਅਸੀਂ ਰਿਕਵਰੀ ਕਰ ਚੁੱਕੇ ਹਾਂ। ਇੱਕ ਅ, ਜਿਹੜਾ ਸਾਡਾ ਪਨਿਆੜ ਨਾਕਾ, ਉੱਥੋਂ ਵੀ ਰਿਕਵਰੀ ਹੋਈ ਹੈ, ਕੈਸ਼ ਦੀ ਵੀ ਰਿਕਵਰੀ ਹੋਈ ਹੈ ਤੇ ਡਰੱਗਸ ਦੀ, ਹੈਰੋਇਨ ਦੀ, ਇਹਦੀ ਵੀ ਰਿਕਵਰੀ ਹੋਈ ਹੈ। ਇਨਫੈਕਟ ਵੈਪਨਸ ਦੀ ਵੀ ਅਸੀਂ ਰਿਕਵਰੀ ਕੀਤੀ ਹੈ। ਸਾਡੇ ਵੱਖ-ਵੱਖ ਨਾਕੇ ਪੂਰੇ ਡਿਸਟ੍ਰਿਕਟ ਦੇ ਵਿੱਚ ਲੱਗੇ ਆ, ਉੱਥੋਂ ਬਰੀਫਿੰਗ ਕਰਕੇ ਸਟਾਫ ਨੂੰ ਡਿਪਲੋਏ ਕੀਤਾ ਜਾਂਦਾ ਹੈ। ਕਈ ਸਾਰੀ ਥਾਵਾਂ ਤੇ ਅ, ਜਿਹੜੀ ਸਾਡੀ ਸੀ ਏ ਪੀ ਐਫ ਸਾਨੂੰ ਮਿਲੀ ਹੈ, ਉਹਨਾਂ ਨੂੰ ਵੀ ਡਿਪਲੋਏ ਕੀਤਾ ਗਿਆ ਹੈ। ਉਹ ਜੁਆਇੰਟਲੀ ਜਿਹੜਾ ਹੈ ਪੂਰੀ ਡਿਸਟ੍ਰਿਕਟ ਪੁਲਿਸ ਤੇ ਅ, ਜਿਹੜੀ ਸਾਡੀ ਸੈਂਟਰਲ ਆਰਮਡ ਪੁਲਿਸ ਫੋਰਸਿਸ, ਉਹਨਾਂ ਦੇ ਨਾਲ ਮਿਲ ਕੇ ਅਸੀਂ ਪੈਟਰੋਲਿੰਗ ਵੀ ਕਰ ਰਹੇ ਹਾਂ ਤੇ ਚੈਕਿੰਗ ਵੀ ਕਰ ਰਹੇ ਹਾਂ।
ਮਤਲਬ ਕੀ ਮੈਸੇਜ ਹੈ?
ਅਸੀਂ ਸਮਗਲਰਾਂ ਨੂੰ ਤਾਂ ਇਹੀ ਮੈਸੇਜ ਹੈ ਕਿ ਉਹ ਆਪਣੀ ਇਲੀਗਲ ਐਕਟੀਵਿਟੀਜ਼ ਛੋੜ ਦੇਣ, ਕਿਉਂਕਿ ਇਹਨੂੰ ਅਸੀਂ ਲੌਜੀਕਲ ਐਂਡ ਤੱਕ ਲੈ ਜਾਵਾਂਗੇ ਤੇ ਇਨਸ਼ੋਰ ਕਰਾਂਗੇ ਕਿ ਇਹਦੇ ਵਿੱਚ ਜਿਹੜੀ ਸਖਤ ਤੋਂ ਸਖਤ ਸਜ਼ਾ ਵੀ ਹੋਏ ਆਫਟਰ ਇਨਵੈਸਟੀਗੇਸ਼ਨ is completed. ਔਰ ਅੱਗੇ ਵੀ ਅਸੀਂ ਲਗਾਤਾਰ ਇਹਨਾਂ ਦੇ ਜਿਹੜੇ ਵੀ ਮੋਡਿਊਲ ਹੈ, ਉਹਨਾਂ ਨੂੰ ਬਸਟ ਕਰਾਂਗੇ ਤੇ ਇਹਦੇ ਖਿਲਾਫ ਸਾਡੀ ਮੁਹਿੰਮ ਜਿਹੜੀ ਉਹ ਜਾਰੀ ਰਹੇਗੀ।